ਬਿਨ ਇੱਕ ਬਿਬੇਕ ਸੁਨ ਲੈ ਨਿਰਪਤ, ਸੋ ਸਮਰ ਨ ਦੂਸਰ ਜਾਏ ਹੈ।
ਉਸ ਜੰਗ ਦੇ ਵਿੱਚ ਵਿਵੇਕ ਦੇ ਸਿਵਾ ਨਹੀਂ ਕਿਸੇ ਨੇ ਜਾਣਾ।
ਬਿਨ ਇੱਕ ਵਿਵੇਕ ਸੁਣ ਲੈ ਨਿਰਪਤ।
ਉਹਨਾਂ ਦੇ ਨਾਲ ਵਿਵੇਕ ਦੇ ਬਿਨਾਂ ਕਿਸੇ ਨੇ ਗਿਆਨ ਚਰਚਾ ਨਹੀਂ ਕਰਨੀ, ਗੁਰੁ Nanak ਨੇ ਕੀਤੀ ਜਾਵੇ। ਮੱਕੇ ਨੂੰ ਗਏ ਨੇ, ਉਹ ਆਏ ਨੇ ਇਸਲਾਮ ਇੱਧਰ ਨੂੰ ਦੇਣ, ਉਹ ਮੱਕੇ ਨੂੰ ਗਏ ਨੇ।
ਉਲਟੇ ਹੋ ਗਏ।
ਉਹ ਚੜੇ ਨੇ ਇਸਲਾਮ ਦੇਣ ਇੱਧਰ ਨੂੰ, ਪੂਰਬ ਨੂੰ ਉਹ ਗਏ ਨੇ ਪੱਛਮ ਨੂੰ, ਉਹਨਾਂ ਤੇ ਵੀ ਚੜ੍ਹਾਈ ਕਰਕੇ ਗਏ ਨੇ ਆਓ। ਅਸਲ 'ਚ ਆਹ ਗੱਲ ਸੀ ਜਾਣ ਦੀ। ਉਹ ਆਏ ਸੀ ਨਾ ਮੈਸੇਜ ਦੇਣ ਵੀ ਸਾਡੇ ਕੋਲ ਆ ਗਿਆਨ ਹੈ, ਸਾਡੇ ਨਾਲ ਚਰਚਾ ਕਰੋ। ਇਹ ਉਧਰ ਨੂੰ ਚਲੇ ਗਏ, ਆਓ ਸਾਡੇ ਨਾਲ ਕਰੋ ਕਰੋ ਚਰਚਾ। ਇੱਧਰ ਢਾਉਂਦੇ ਹੀ ਚਲੇ ਗਏ ਸਭ ਨੂੰ। ਬਲੀ ਕੰਧਾਰੀ ਢਾਹਿਆ, ਬੁੱਢਣ ਸ਼ਾਹ ਉੱਥੇ ਹੀ ਢਾਹ ਲਿਆ ਸੀ ਇੱਧਰ, ਸਮਝਿਆ ਨਹੀਂ? ਕੋਈ ਖੜਿਆ ਹੀ ਨਹੀਂ ਮੂਹਰੇ, ਸਾਰੇ ਜਿਹੜਾ ਮਿਲਦਾ ਗਿਆ ਰੁਕਨਦੀਨ ਸੀ। ਜਿਹੜੇ ਇਸਲਾਮ ਵਾਲੇ, ਉਦੋਂ ਇਸਲਾਮ ਵਾਲੇ ਬਹੁਤ ਨੇਕ ਬੰਦੇ ਸੀ, ਇਸਲਾਮ ਚ ਨੇਕ ਬੰਦੇ ਬਹੁਤ ਸੀ। ਇਸ ਜੇ ਹਿੰਦੁਸਤਾਨ ਤੇ ਚੜ੍ਹ ਕੇ ਆਏ ਤੇ ਜੈ ਜੇ ਚੜ੍ਹ ਕੇ ਆਏ ਸੀ, ਇਹਨਾਂ ਦੇ ਹੱਥ ਵੀ ਬਹੁਤ ਚੱਕੀ ਹੋਈ ਸੀ, ਹੱਥ ਚੱਕੀ ਹੋਈ ਸੀ, ਕੰਨਾਂ 'ਚ ਸਿੱਕੇ ਢਾਲ ਕੇ ਪਾਉਣੇ ਕੋਈ ਚੰਗੀ ਗੱਲ ਥੋੜ੍ਹੀ ਸੀ। ਐਡੀ ਬੜੀ ਮਤਲਬ ਇੰਨੀ ਬੜੀ ਪ੍ਰਜਾ ਨੂੰ ਅਸੀਂ ਧਰਮ ਨਹੀਂ ਪੜ੍ਹਨ ਦੇਣਾ, ਤੁਸੀਂ ਮੰਦਰ 'ਚ ਨਹੀਂ ਵੜ ਸਕਦੇ, ਤੁਸੀਂ ਪੂਜਾ ਨਹੀਂ ਕਰ ਸਕਦੇ, ਤੁਸੀਂ ਸਾਡੇ ਗੁਲਾਮ ਬਣ ਕੇ ਹੀ ਰਹੋਗੇ। ਇਹ ਤਾਂ ਬਹੁਤ ਮਹਾਂਪਾਪ।